ਲੈ ਮੰਮੀ, ਕੰਮ ਕਰਨ ਲੱਗ ਪਈ ਫੇਰ ਹੁਣ ਤੂੰ?
ਕੀ ਹੋਇਆ, ਕੰਮ ਕਰਨਾ ਕੋਈ ਮਾੜੀ ਗੱਲ ਆ?
ਲੈ ਮੇਰੀ ਵਹੁਟੀ ਨੇ ਲਾਤਾ ਨਾ ਕੰਮ ਕਰਨ ਤੈਨੂੰ। ਮੈਂ ਤਾਂ ਪਹਿਲੀ ਵਾਰ ਹੀ ਦੇਖਿਆ ਜਦੋਂ ਦਾ ਮੈਂ ਵੱਡਾ ਆਇਆ ਵੀ ਕੰਮ ਕਰਨ ਲੱਗੇ ਕੋਈ।
ਮੈਨੂੰ ਪਹਿਲਾਂ ਦੱਸ, ਤੂੰ ਕਿਹੜਾ ਵਹਿਮ ਪਾਲ ਕੇ ਬੈਠਾ ਆ?
ਲੈ ਵਹਿਮ ਕਾਹਦਾ ਪਾ ਲਿਆ ਮੈਂ?
ਤੈਨੂੰ ਕਿਹਨੇ ਕਹਿਤਾ ਤੇਰੀ ਵਹੁਟੀ ਨੇ ਮੈਨੂੰ ਕੰਮ ਲਾਇਆ?
ਤੇ ਤਾਂ ਹੀ ਲੱਗੇ, ਮੈਂ ਤੇ ਅੱਜ ਤੱਕ ਤੁਹਾਨੂੰ ਕੰਮ ਕਰਦੇ ਦੇਖਿਆ ਨਹੀਂ ਕਦੀ।
ਉਹਨਾਂ ਨੂੰ ਤਾਂ ਚੱਜ ਹੈ ਨਹੀਂ, ਕਿੰਨਾ ਕਿਤੇ ਗੋਡੇ ਗੋਡੇ ਤੇ ਘੱਟਾ ਮਿੱਟੀ ਚੜਿਆ ਆ, ਬਸ ਉਹਨਾਂ ਸਾਰੀ ਦਿਹਾੜੀ ਇਹ ਫੋਨ ਦੇਖ ਲਓ, ਬਸ ਫੋਨ ਫੜ ਕੇ ਬੈਠੀਆਂ ਰਹਿੰਦੀਆਂ। ਉਹਨਾਂ ਨੂੰ ਹੈਗੀ ਇੰਨੀ ਅਕਲ ਪਿਆ ਸੋਫਿਆਂ ਦੇ ਉੱਤੇ ਮਿੱਟੀ ਘੱਟਾ ਪਿਆ ਵੀ ਇਹਨਾਂ ਨੂੰ ਵੀ ਸਾਫ਼ ਕਰਨਾ, ਇਹ ਥੋੜੀ ਕਿ ਹਾਂ ਫਰਸ਼ ਤੇ ਝਾੜੂ ਫੇਰ ਕੇ ਤੇ ਚੱਲ ਮਾੜਾ ਜਿਹਾ ਪੋਚਾ ਘਸਾ ਕੇ ਤਾਂ ਕੰਮ ਮੁੱਕ ਗਿਆ।
ਤੇ ਕਿੱਥੇ ਭਾਬੀ ਦੀ ਲੱਗੀ ਲੱਗੀ ਸੀ। ਚੱਲ ਤੁਹਾਨੂੰ ਦੇਖ ਗਿਆ, ਤੁਸੀਂ ਤੇ ਕਰਤੇ ਸਾਫ਼, ਵਧੀਆ ਗੱਲ ਸਗੋਂ।
ਮਿੱਟੀ ਘੱਟਾ ਨਹੀਂ ਝਾੜਨਾ ਹੋਣਾ। ਤੇ ਆਪੇ ਤੂੰ ਕਿੱਦਾਂ ਕਿਹਾ ਵੀ ਉਹਨਾਂ ਨੇ ਲਾਇਆ, ਮੈਨੂੰ ਨੀ ਕੋਈ ਜੰਮਿਆ ਕੰਮ ਲਾਉਣ ਵਾਲਾ।
ਲੈ ਕੰਮ ਤੇ ਤੂੰ ਦਾਦੀ ਕਰਦੀ ਰਹੀ, ਮੁੜ ਕੇ ਦੋਵਾਂ ਆ ਗਈ, ਮੁੜ ਕੇ ਭਾਬੀ ਆ ਗਈ ਉਹ ਕਰਨ ਲੱਗ ਪਈ, ਹੁਣ ਅਮਨ ਵੀ ਤੇ ਕਰਦੀ ਹੀ ਐ।
ਠੀਕ ਆ ਨਾ, ਜੇ ਮੈਂ ਕਰਦੀ ਆ ਤਾਂ ਆਪਣੀ ਮਰਜ਼ੀ ਨਾਲ ਹੀ ਕਰਦੀ ਆ। ਤਾਂ ਫਿਰ ਕਰਨਾ ਹੀ ਆ, ਉਹਨਾਂ ਨੇ ਕਰਨਾ ਆ, ਨੋਹਾਂ ਹੀ ਹੁੰਦੀਆਂ ਕੰਮ ਕਰਨ ਵਾਸਤੇ, ਹੋਰ ਕੌਣ ਹੁੰਦਾ?
ਆਹੋ ਤੇ ਫਿਰ ਤੂੰ ਤੇ ਤੂੰ ਹੀ ਤੇ ਕਿਤੇ ਕਰਦਾ ਨਹੀਂ, ਮੈਂ ਕਿਹਾ ਹੈਰਾਨ ਰਹਿ ਗਿਆ ਤੁਹਾਨੂੰ ਦੇਖ ਕੇ ਵੀ ਤੁਸੀਂ ਵੀ ਲੱਗੇ।
ਆਹੋ, ਚੱਲ ਚੰਗਾ ਹੋਇਆ ਹੈਰਾਨ ਹੋ ਗਿਆ ਤੂੰ।
ਹਾਂ,
ਉਹ ਉਹਨਾਂ ਨੂੰ ਤਾਂ ਅਕਲ ਹੈ ਨਹੀਂ, ਉਹ ਪਿਆ ਇੰਨਾ ਇੱਥੇ ਖਲਾਰਾ ਪਿਆ, ਉਦਾਂ ਹੀ ਸਾਰਾ ਕੁਝ ਰੱਖਿਆ ਆ ਵੀ ਚੱਲ ਇਹਨਾਂ ਨੂੰ ਸਮਾਨ ਨੂੰ ਕਿਤੇ ਸਮੇਟ ਕੇ ਰੱਖ ਦਈਏ, ਕਿੰਨਾ ਕਿੰਨਾ ਖਲਾਰਾ ਪਾਇਆ ਇਹਦੇ ਉੱਤੇ, ਜੋ ਨਾ ਸੋ ਰੱਖਿਆ ਮੇਜ਼ ਦੇ ਉੱਤੇ।
ਹੁਣ ਜਾਣ ਕੇ ਤਾਂ ਹੀ ਇੱਧਰ ਖਲਾਰਾ ਪਾਇਆ ਵੀ ਤੁਸੀਂ ਬੈਠੇ ਰਹਿੰਦੇ ਆਪੇ ਕਰੋਗੇ।
ਆਹੋ,
ਨਾਲੇ ਮੰਮੀ ਉਹ ਸਲਾਹਾਂ ਕਰਨ ਦੀਆਂ ਸੀ, ਕੰਮ ਨੂੰ ਕੁੰਮ ਨਾ ਛੇੜਿਆ ਕਰ, ਜਿੰਨ ਚਿਰ ਮੰਮੀ ਨਾਲ ਲੱਗਿਆ ਕਰੂ ਉਨ ਚਿਰ ਤੂੰ ਨਾ ਲੱਗਿਆ ਕਰ, ਭਾਬੀ ਨੂੰ ਕਹਿੰਦੀ ਸੀ ਅਮਨ।
ਕਿਹੜੀਆਂ ਸਲਾਹਾਂ ਕਰਦੀਆਂ ਪਈਆਂ ਸੀ?
ਮੈਂ ਕਿਹਾ ਤੁਹਾਨੂੰ ਦੱਸਦਾ ਮਾੜਾ ਜਿਹਾ ਫੇਰ।
ਤੂੰ ਪਹਿਲਾਂ ਮੈਨੂੰ ਦੱਸ, ਤੂੰ ਉਹਦੇ ਵੱਲ ਦਾ ਕਿ ਮੇਰੇ ਵੱਲ ਦਾ ਆ?
ਮੈਂ ਮੰਮੀ ਦੋਨਾਂ ਹਾਲ ਦਾ ਹੀ।
ਤੂੰ ਦੋਗਲਾ ਨਾ ਬਣ, ਅੱਛਾ ਇੱਕ ਪਾਸਾ ਰੱਖ, ਜਾਂ ਉੱਧਰਲਾ ਰੱਖ ਤਾਂ ਜਾਂ ਮੇਰੇ ਵੱਲ ਦਾ ਪਾਸਾ ਰੱਖ।
ਲੈ ਮੈਂ ਤੁਹਾਨੂੰ ਦੱਸਣ ਲਿਆ ਕਿ ਤੇ ਫੇਰ ਮੈਂ ਨਾ ਦੱਸਦਾ ਫੇਰ।
ਨਹੀਂ, ਤੂੰ ਗੱਲਾਂ ਸੁਣ ਕੇ ਆ ਗਿਆ ਉਹਨਾਂ ਦੀਆਂ ਵੀ ਉਹ ਏਦਾਂ ਗੱਲਾਂ ਕਰਦੀਆਂ ਸੀਗੀਆਂ, ਤੇ ਤੇਤੋਂ ਜਾ ਕੇ ਕਹਿ ਨਹੀਂ ਹੋਇਆ ਵੀ ਤੁਸੀਂ ਕਿਉਂ ਮੇਰੀ ਮਾਂ ਦੀਆਂ ਚੁਗਲੀਆਂ ਲੱਗੀਆਂ ਕਰਨ, ਤੇ ਤੁਸੀਂ ਕੌਣ ਹੁੰਦੀਆਂ ਉਹ ਤੋਂ ਕੰਮ ਕਰਾਉਣ ਵਾਲੀਆਂ, ਤੁਹਾਨੂੰ ਕਾਹਦੇ ਵਾਸਤੇ ਲਿਆਂਦਾ?
ਮੈਂ ਕਿਹਾ ਥੋੜੀ ਬਹੁਤ
ਤੂੰ ਨਹੀਂ ਕਹਿ ਸਕਦਾ ਹੈਗਾ ਇੰਨੀ ਗੱਲ?
ਤੂੰ ਮਾੜਾ ਮੋਟਾ ਤੁਰਦੇ ਰਿਹਾ ਕਰੋ, ਲੱਤਾਂ ਬਾਹਾਂ ਤੁਹਾਡੀਆਂ ਤੁਰਦੀਆਂ ਰਹਿਣਗੀਆਂ।
ਤਾਂ ਤੁਰਦੀਆਂ ਹੀ ਆ, ਮੈਂ ਕਿਹੜਾ ਤੇ ਵੀਲ ਚੇਅਰ ਤੇ ਬੈਠੀ ਅੱਗੇ।
ਤੇ ਮੈਂ ਕਿਹਾ ਮਾੜੀ ਮੋਟੀ ਨਾਲ ਹੀ ਅਕਲ ਆ ਜਾਊਗੀ ਤੁਹਾਨੂੰ।
ਤਾਂ ਮੈਨੂੰ ਅਕਲ ਹੈ ਨਹੀਂ ਉਹ?
ਹਾਂ, ਮੈਂ ਤਾਂ ਨਹੀਂ ਦੇਖਿਆ ਕਿਸੇ ਦੇ ਨਾਲ ਅਕਲ।
ਅੱਛਾ, ਜੇ ਨਾ ਨਾ ਮੈਨੂੰ ਅਕਲ ਹੁੰਦੀ ਹੁੰਦੀ ਫਿਰ ਤੇਰਾ ਵਿਆਹ ਵੀ ਨਹੀਂ ਸੀ ਹੋਣਾ ਤੇਰਾ, ਠੀਕ ਆ ਨਾ? ਮੇਰੀ ਅਕਲ ਕਰਕੇ ਤੇਰਾ ਵਿਆਹ ਹੋ ਗਿਆ ਆ।
ਉਹ ਦਾਦੀ ਵਿਚਾਰੀ ਭਾਂਡੇ ਧੋਂਦੀ ਸੀ ਤੇ ਮਾੜੀ ਮੋਟੀ ਤੁਸੀਂ ਕਹਿ ਦਿਆ ਕਰੋ, ਤੁਸੀਂ ਹਟ ਜੇ ਤੇ ਉਹਨੂੰ ਕਿਹਾ ਕਰੋ ਨਾ ਫਿਰ।
ਤਾਂ ਮੇਰੀ ਬਾਂਹ ਦੁਖਦੀ, ਮੈਂ ਤਾਈਓ ਨਹੀਂ ਕਰਨ ਡਈ ਹੈਗੀ ਕੰਮ।
ਤੇ ਫਿਰ ਤੁਸੀਂ ਉਹਨਾਂ ਨੂੰ ਫਿਰ ਏਦਾਂ ਹੀ ਕਰਨੀ ਨਾ ਵੀ ਤੁਸੀਂ ਦਾਦੀ ਨੂੰ ਲਾਇਆ ਕੰਮ, ਉਹਨਾਂ ਨੇ ਫਿਰ ਅੱਗੇ ਤੁਹਾਨੂੰ ਲਾਉਣਾ, ਤੁਹਾਡਾ ਦਿਮਾਗ ਨਹੀਂ ਕੰਮ ਕਰਦਾ।
ਤੂੰ ਬਹੁਤੀਆਂ ਗੱਲਾਂ ਨਾ ਕਰ। ਅੱਛਾ, ਆ ਗਿਆ ਵੱਡਾ ਤੂੰ, ਬਹੁਤਾ ਹਮਾਇਤ ਬਣ ਗਿਆ ਉਹਦਾ ਹੁਣੇ ਹੀ।
ਲੈ ਤਾਂ ਮਾੜੀ ਮੋਟੀ ਸਿੱਖਿਆ ਲੈ ਲਿਆ ਕਰੋ ਕਿਤੇ ਆਂਢ ਗੁਆਂਢ ਚੋਂ, ਤੇ ਤਾਈ ਨੂੰ ਫੇਰ ਪਤਾ ਲੱਗਣਾ, ਤਾਈ ਨੇ ਆ ਜਾਣਾ ਦੇਖੀ ਇਹ ਗੱਲਾਂ ਮਾਰਨ।
ਕੋਈ ਨਹੀਂ ਆਵੇ, ਤਾਈ ਨੇ ਵੜਨਾ ਹੀ ਨਹੀਂ ਹੁਣ ਉੱਥੇ। ਮਤਲਬ ਮੈਂ ਬਥੇਰੀ ਕੱਪ ਕੀਤੀ, ਹੁਣ ਕਿੱਦਾਂ ਵੜੂਗੀ ਤਾਈ ਤੇਰੀ ਆਣ ਕੇ ਇੱਥੇ ਵੜ ਕੇ ਦੱਸੇ ਸਹੀ ਜਰੀ ਕੁ ਮੈਨੂੰ।
ਤੂੰ ਦਾਦੀ ਨੂੰ ਨਾ ਲਾਇਆ ਕਰ ਕੰਮ, ਇਹਨਾਂ ਨੂੰ ਕਿਹਾ ਕਰ, ਫੇਰ ਤੁਹਾਨੂੰ ਮੈਂ ਕਹਿ ਤਾ।
ਉਹ ਦਾਦੀ ਨੂੰ ਮੈਂ ਕਦੋਂ ਕਿਹਾ ਵੀ ਤੂੰ ਕੰਮ ਕਰ?
ਉਹ ਤੁਸੀਂ ਪੰਜਾਹ ਵਾਰੀ ਕਹਿੰਦੇ।
ਉਹਨੂੰ ਹੁਣ ਸ਼ੁਰੂ ਤੋਂ ਆਦਤ, ਉਹਨੂੰ ਸ਼ੁਰੂ ਤੋਂ ਆਦਤ ਬੈਠੀ ਆ, ਨਹੀਂ ਉਹ ਵਿਹਲੀ ਬਹਿੰਦੇ ਹੈਗੇ ਤੇ ਫਿਰ ਮੈਂ ਕੀ ਕਰਾਂ?
ਹਾਂ, ਤੁਸੀਂ ਬਿਠਾਇਆ ਕਰੋ ਹੁਣ।
ਆਹੋ, ਤੂੰ ਕਹਿ ਦਿਆ ਕਰ ਆਪਣੀ ਵਹੁਟੀ ਨੂੰ, ਆਪਣੀ ਵਹੁਟੀ ਨੂੰ ਲਾਇਆ ਕਰ ਕੰਮ, ਠੀਕ ਆ ਨਾ?
ਮੈਂ ਮੈਂ ਕੋਈ ਨਹੀਂ, ਉਹ ਲੱਗੀਆਂ ਹੀ ਗੱਲਾਂ ਕਰਨ। ਉਹ ਕੋਈ ਨਹੀਂ, ਮੈਂ ਕਹਾਂ ਮੈਂ ਉਹੀ ਕਹਿਣ ਡਿਆ ਵੀ ਮੈਂ ਦੇਖਣ ਡਿਆ ਗੱਲਾਂ ਕਰਨ ਦੀਆਂ ਸੀ।
ਖਿੱਚ ਕੇ ਰੱਖ ਉਹਨੂੰ ਜਰੀ ਕੁ। ਜਿੱਦਾਂ ਜਿੱਦਾਂ ਤੇਰੇ ਭਾਜੀ ਨੇ ਨੀ ਉਹਨੂੰ ਖਿੱਚ ਕੇ ਰੱਖਿਆ ਹੈਗਾ, ਦੇਖ ਜਰੀ ਕੁ, ਉਹ ਕਿਤੇ ਕੁਸਕਣ ਦਿੰਦਾ ਮੂਹਰੇ ਆਪਣੇ? ਤੂੰ ਏਦਾਂ ਬਣ, ਥੋੜਾ ਜਿਹਾ ਚੁਸਤ ਹੋ।
ਹਾਂ, ਉਹ ਲੱਗੀਆਂ ਸੀ ਅਜੇ ਗੱਲਾਂ ਕਰਨ, ਮੈਂ ਤਾਂ ਦੱਸਣ ਆ ਗਿਆ ਵੀ ਇੱਦਾਂ ਗੱਲਾਂ ਕਰਨ ਦੀਆਂ।
ਉਹਨੂੰ ਤੂੰ ਮੈਨੂੰ ਨਹੀਂ ਦੱਸਣ ਆਉਣਾ ਸੀਗਾ, ਤੂੰ ਉਸੇ ਵੇਲੇ ਉਹਨਾਂ ਨੂੰ ਰੋਕਿਆ ਕਰ। ਜਦੋਂ ਗੱਲ ਕਰਦੀ ਹੁੰਦੀ ਨਾ ਮੇਰੇ ਖਿਲਾਫ ਕੋਈ ਵੀ, ਤਾਂ ਉਸੇ ਵੇਲੇ ਉਹਨੂੰ ਕਿਹਾ ਕਰ ਕਿ ਤੂੰ ਕੌਣ ਹੁੰਦੀ ਮੇਰੀ ਮੰਮੀ ਦੀ ਇੱਦਾਂ ਗੱਲ ਕਰਨ ਵਾਲੀ।
ਹਾਂ ਚੱਲ ਕੋਈ ਨਹੀਂ, ਮੈਂ ਸੁਣ ਕੇ ਆਉਣਾ ਕੀ ਕਰਦੀਆਂ ਗੱਲਾਂ, ਫਿਰ ਮੈਂ ਦੱਸਦਾ।
ਆਹੋ, ਤੇ ਏਦਾਂ ਕਹਿਣਾ ਆ ਹੁਣ ਉਹਨੂੰ, ਠੀਕ ਆ ਨਾ?
ਹਾਂ ਕੋਈ ਨਹੀਂ ਕੋਈ ਨਹੀਂ, ਮੈਂ ਵੇਖ ਕੇ ਆਇਆ ਕੀ ਕਰਦੀਆਂ ਹੋਰ ਗੱਲਾਂ।
ਆਹੋ। ਦੇ ਇਹਨੂੰ ਕਿੰਨਾ ਦਿਨ ਵਹੁਟੀ ਆਪਣੀ ਦਾ ਹੇਜ ਆਉਣ ਡਿਆ ਆ, ਹਜੇ ਕੱਲ੍ਹ ਆਈ ਆ ਤੇ ਉਹਦਾ ਇਹਨੂੰ ਇੰਨਾ ਫਿਕਰ ਵੀ ਹੋ ਗਿਆ, ਮਾਂ ਦਾ ਇਹਨੂੰ ਮਾਸਾ ਨਹੀਂ ਫਿਕਰ ਹੈਗਾ।
ਵੀ ਤੁਸੀਂ ਕਦੇ ਭਾਂਡੇ ਧੋਈ ਜਾਂਦੇ, ਲਿਆ ਮੈਂ ਧੋ ਦੇਣੇ ਸੀਗੇ।
ਹੈਂ, ਤੁਸੀਂ ਤਾਂ ਕਰਨਾ ਨੀ ਕੁਛ ਵੀ, ਭਾਂਡਿਆਂ ਦਾ ਖਲਾਰਾ ਢੇਰ ਲੱਗਾ ਹੈਗਾ। ਆਹ ਲੱਸ ਵਿੱਚ ਕੀ ਪਾਇਆ ਸੀਗਾ ਉਹਦੇ? ਤਾਂ ਉਹ ਵਿਹਲਾ ਕੀਤਾ, ਉਹ ਵੀ ਰਹਿ ਭਾਂਡਾ ਨੀ ਵਿਹਲਾ ਕੀਤਾ ਹੈ।
ਚਲੋ ਕੋਈ ਨਹੀਂ, ਰਹਿਣ ਦੋ, ਮੈਂ ਧੋ ਦੇਣੇ ਆ, ਰਹਿਣ ਦੋ।
ਕੋਈ ਨੀ, ਮੈਂ ਹੁਣ ਧੋ ਲਏ ਸਾਰੇ, ਹੁਣ ਕੀ ਰਹਿ ਗਿਆ? ਹਾਂ।
ਕੀ ਹੋ ਗਿਆ?
ਕੁਛ ਨਹੀਂ, ਭਾਂਡੇ ਧੋਂਦੇ ਪਏ, ਮੈਂ ਕਿਹਾ ਲਿਆਓ ਮੈਂ ਧੋ ਦਿੰਦੀ ਆ।
ਤੇ ਦਾਦੀ ਤੁਸੀਂ ਕਾਹਤੋਂ ਲੱਗੇ ਆ?
ਉਹ ਤਾਂ ਓਦਾਂ ਹੀ ਪਏ ਸੀਗੇ ਹਨਾ ਵਿੱਚ, ਚੰਗੇ ਨੀ ਲੱਗਦੇ ਹਨਾ।
ਤੁਸੀਂ ਭਲਾ ਕਾਹਤੋਂ ਲੱਗੇ ਧੋਣ? ਤੇ ਭਾਂਡੇ ਤੁਸੀਂ ਧੋਤੇ ਆ?
ਉਹ ਤਾਂ ਹੈਗੀ ਉਦਾਂ ਦੀ, ਹੁਣ ਤਾਂ ਤੁਸੀਂ ਵੀ ਨੀ ਦੋਨੇ ਜਾਣੀਆਂ ਕਰਦੀਆਂ ਕੁਛ ਵੀ।
ਤੇ ਆਹ ਭਾਂਡੇ ਤੁਸੀਂ ਧੋਤੇ?
ਹੋਰ ਮੈਂ ਹੀ ਧੋਤੇ ਆ ਸਾਰੇ।
ਤੇ ਤੁਸੀਂ ਕਾਹਤੋਂ ਧੋਤੇ, ਤੁਹਾਨੂੰ ਕੀ ਲੋੜ?
ਤਾਂ ਉਹ ਪਏ ਚੰਗੇ ਨੀ ਨਾ ਲੱਗਦੇ, ਕੋਈ ਆ ਹੀ ਜਾਂਦਾ ਪੁੱਤ।
ਤੇ ਆ ਕੇ ਕਿਸੇ ਨੇ ਰਸੋਈ 'ਚ ਹੀ ਵੜਨਾ ਆ ਕੇ ਪਹਿਲਾਂ।
ਹੋਰ ਕੀ, ਆ ਹੀ ਜਾਂਦਾ ਕੋਈ ਨਾ ਕੋਈ। ਆਹੋ ਤਾਂ ਹੋਰ ਕੀ।
ਤੁਸੀਂ ਕੋਈ ਗੱਲ ਨਹੀਂ, ਛੱਡੋ ਤੁਸੀਂ, ਤੁਸੀਂ ਨਹੀਂ ਹੱਥ ਧੋਣੋ ਆਪ।
ਹਾਂ, ਉਹ ਤਾਂ ਹੈਗੀ ਆ ਉਦਾਂ ਦੀ, ਤੈਨੂੰ ਪਤਾ ਹੀ ਆ ਹਨਾ, ਉਹ ਪਹਿਲਾਂ ਤੋਂ ਨਹੀਂ ਕਰਦੀ ਕੁਛ ਵੀ ਇਦਾਂ ਦਾ ਕੰਮ। ਤਾਂ ਹੁਣ ਤੁਸੀਂ ਸਾਂਭਣਾ ਦੋਨਾਂ ਨੇ।
ਦਾਦੀ ਜੀ ਪਤਾ ਆ ਸਾਨੂੰ, ਅਸੀਂ ਸਾਂਭਣਾ ਆ।
ਹਾਂ। ਆਹੋ।
ਮੈਂ ਦੀਦੀ ਤੇ ਲੱਗੇ ਸੀਗੇ ਧੋਣ ਪਹਿਲਾਂ, ਮੈਂ ਹੀ ਮਨਾ ਕੀਤਾ ਆ। ਮੈਂ ਕਿਹਾ ਪਏ ਹੋਣਗੇ ਨਾ ਆਪੂ ਮੰਮੀ।
ਆਹ ਨਹੀਂ, ਚੱਲ ਦੇਖ ਲਿਆ ਕਰੋ, ਕੰਮ ਪਿਆ ਹੁੰਦਾ ਤਾਂ ਫਿਰ ਕਰ ਲਿਆ ਕਰੋ ਟਾਈਮ ਨਾਲ।
ਦਾਦੀ ਜੀ ਪਤਾ ਆ ਸਾਨੂੰ ਵੀ ਕੀ ਕੰਮ ਕਰਨਾ ਆ, ਮੈਂ ਖੁਦ ਹੀ ਮਨਾ ਕੀਤਾ ਸੀ।
ਠੀਕ ਆ, ਠੀਕ ਆ।
ਮੈਂ ਕਿਹਾ ਮੰਮੀ ਦੇਖੂਗੇ ਤੇ ਆਪੂ ਕਰੂਗੀ, ਮੰਮੀ ਨੂੰ ਵੀ ਤਾਂ ਪਤਾ ਲੱਗੇ ਨਾ।
ਹਾਂ। ਚੱਲ ਪੁੱਤ, ਮੰਮੀ ਤਾਂ ਹੁਣ ਪਹਿਲਾਂ ਤੋਂ ਤੇਰੇ ਸਾਹਮਣੇ ਉਹਨੇ ਕੰਮ ਨਹੀਂ ਨਾ ਸਾਨੂੰ ਪਤਾ ਨਾ ਉਹਨੇ ਨਹੀਂ ਕੀਤਾ। ਤਾਂ ਹੁਣ ਤੁਸੀਂ ਕਰਨਾ ਇਹ ਕੰਮ, ਤਾਂ ਉਹਨੂੰ ਇੰਨਾ ਵੀ ਨਾ ਕਿਹਾ ਕਰੋ ਵੀ ਹੁਣ ਤੁਹਾਡੀ ਵਾਰੀ ਆ ਨਾ ਇਹ ਕੰਮ ਕਰਨੇ ਦੀ।
ਨਹੀਂ ਚਲੋ ਸਾਡੀ ਤੇ ਹੈਗੀ ਆ, ਮੈਂ ਕਿਹਾ ਮੰਮੀ ਨੂੰ ਓਦਾਂ ਤੇ ਅਕਲ ਆਉਣੀ ਨਹੀਂ ਆ ਹੁਣ, ਆਪੂ ਕੰਮ ਜਦੋਂ ਕਰਨਾ ਪਿਆ ਨਾ ਫੇਰ ਪਤਾ ਲੱਗਣਾ।
ਆਹੋ। ਹੋਰ ਚੱਲ ਉਹ ਹੁਣ ਉਹ ਨਹੀਂ ਕਰਦੀ ਤਾਂ ਫਿਰ ਕੀ ਕਰਨਾ ਹੈ।
ਚਲੋ ਕੋਈ ਨਹੀਂ ਤੁਸੀਂ, ਹਾਂਜੀ
ਪਹਿਲਾਂ ਵੀ ਆਪ ਕਰ ਲਈਦਾ ਹੈਗਾ, ਤਾਂ ਹੁਣ ਤਾਂ ਤੁਸੀਂ ਕਰਨੇ ਆ ਇਹ ਕੰਮ, ਠੀਕ ਹੈ।
ਚਲੋ ਕੋਈ ਨਹੀਂ, ਤੁਸੀਂ ਨਾ ਟੈਨਸ਼ਨ ਲਓ, ਜਾਓ ਤੁਸੀਂ ਬੈਠੋ ਉੱਥੇ, ਮੈਂ ਕਰ ਲੈਂਦੀ।
ਹਾਂ। ਚਲੋ। ਚਲੋ ਠੀਕ ਆ। ਮੈਂ।
ਭਾਂਡੇ ਤਾਂ ਹੁਣ ਧੋਤੇ ਮੰਮੀ ਨੇ।
ਜਿੰਨਾ ਮਰਜ਼ੀ ਗਾ ਲਓ ਇਸ ਘਰ ਦੇ ਵਿੱਚ ਕਿ ਹਾਂ ਅਸੀਂ ਮੰਮੀ ਨੂੰ ਸੁਧਾਰਨਾ, ਪਰ ਨਾ ਸੱਚੀ ਆਪਾਂ ਨਹੀਂ ਸੁਧਾਰ ਸਕਦੇ।
ਜੇ ਹੁਣ ਮੈਂ ਤੁਹਾਨੂੰ ਰੋਕਦੀ ਆ, ਦਾਦੀ ਕੰਮ ਕਰ ਲੈਂਦੇ ਆ ਮੰਮੀ ਦੇ ਹਿੱਸੇ ਦਾ, ਤੇ ਜੇ ਮੈਂ ਦਾਦੀ ਨੂੰ ਰੋਕਦੀ ਤੇ ਤੁਸੀਂ ਮੇਰੇ ਆਉਂਦਿਆਂ ਨੂੰ ਸਾਰਾ ਕੰਮ ਕਰ ਲੈਂਦੇ, ਤੇ ਮੰਮੀ ਨੇ ਕੀ ਕਰਨਾ? ਮੈਂ ਤਾਂ ਸੋਚਿਆ ਸੀ ਅੱਜ ਘਰ ਦਾ ਕੋਈ ਕੰਮ ਨਹੀਂ ਕਰਨਾ, ਏਦਾਂ ਹੀ ਬਹਿਣਾ ਅਸੀਂ, ਤੇ ਆਪੇ ਫਿਰ ਮੰਮੀ ਨੂੰ ਜਦੋਂ ਹੋਊਗਾ, ਆਪੂ ਆ ਕੇ ਦੇਖੂਗਾ ਕੋਈ ਭਾਂਡਾ ਨਹੀਂ ਲੱਭੂਗਾ, ਤੇ ਆਪੇ ਫਿਰ ਧੋਊਗੇ, ਕੰਮ ਕਰੂਗੇ ਸਾਰਾ ਫਿਰ।
ਮੰਮੀ ਨੇ ਧੋਣੀ ਥੋੜੀ, ਮੰਮੀ ਨੇ ਕਹਿਣਾ ਸੀ ਤੁਸੀਂ ਧੋਤੇ ਨਹੀਂ ਹੋ।
ਆਹੋ, ਕਹਿ ਕੇ ਦੇਖਦੇ ਹਾਂ।
ਚੱਲ ਕੋਈ ਨਹੀਂ, ਹੁਣ ਤਾਂ ਧੋ ਗਏ ਆ।
ਦੇਖਾਂ ਸਹੀ ਮੰਮੀ ਨੂੰ ਕੀ ਕਰਦੇ ਮੈਂ।
ਚੱਲ ਤੂੰ ਦੇ ਲੈ, ਮੈਂ ਭਾਂਡੇ ਧੋਂਦੀ, ਠੀਕ ਹੈ।
ਹਾਏ, ਕਿੰਨਾ ਟਾਈਮ ਹੋ ਗਿਆ, ਭੁੱਖ ਲੱਗੀ ਆ ਮੈਨੂੰ ਬੜੀ, ਤਾਂ ਅਜੇ ਤੱਕ ਕਿਸੇ ਨੇ ਰੋਟੀ ਦਾ ਨਾਂ ਹੀ ਨਹੀਂ ਲਿਆ। ਹਾਏ, ਤੁਸੀਂ ਕਿੱਧਰੋਂ ਆਏ ਮੰਮੀ?
ਮੈਂ ਇੱਧਰੋਂ ਆਈ ਆ ਭਾਂਡੇ ਮਾਂਜ ਕੇ, ਸਵੇਰ ਦਾ ਢੇਰ ਲੱਗਾ ਸੀ ਰਸੋਈ 'ਚ ਭਾਂਡਿਆਂ ਦਾ।
ਨਹੀਂ, ਤੁਸੀਂ ਕਾਹਤੇ ਭਾਂਡੇ ਸਾਫ਼ ਕਰਕੇ ਆਏ ਆ? ਦੋ ਦੋ ਨੋਹਾਂ ਆ, ਹੁਣ ਤੁਹਾਨੂੰ ਤਾਂ ਰਸੋਈ ਵਿੱਚ ਵੜਨ ਦਾ ਕੋਈ ਮਤਲਬ ਹੀ ਨਹੀਂ ਹੈਗਾ।
ਨਹੀਂ ਵੀ ਸਵੇਰ ਦੇ ਤਾਂ ਉਹ ਪਏ, ਮੈਂ ਦੇਖੀ ਜਾਂਦੀ, ਹੁਣ ਵੀ ਕੋਈ ਧੋਂਦਾ, ਹੁਣ ਵੀ ਕੋਈ ਧੋਂਦਾ। ਆ ਝਾੜੂ ਅਜੇ ਮਾਰਨੇ ਵਾਲਾ ਪਿਆ ਆ।
ਆਹ ਮੇਰੀ ਤਾਂ ਬਾਂਹ ਦੁਖਦੀ ਆ, ਮੇਰੇ ਕੋਲ ਤਾਂ ਕੰਮ ਹੁੰਦਾ ਨਹੀਂ, ਮੈਂ ਤਾਂ ਤਾਂ ਨਹੀਂ ਉੱਠੀ ਹੈਗੀ। ਤਾਂ ਮੈਂ ਦੇਖਣ ਡਈ ਆ ਸਗੋਂ, ਮੈਂ ਕਿਹਾ ਮੈਂ ਉਹ ਭੁੱਖ ਲੱਗੀ ਆ, ਕਿਸੇ ਨੇ ਰੋਟੀ ਦਾ ਨਾਂ ਹੀ ਨਹੀਂ ਲਿਆ।
ਮੈਂ ਤਾਂ ਉਹ ਦੇਖ ਕੇ ਮੈਂ ਕਿਹਾ ਰੋਟੀ ਮੈਂ ਤਾਂ ਖਾ ਲਈ ਆ।
ਤੁਸੀਂ ਖਾ ਲਈ?
ਹੋਰ ਮੈਂ ਤਾਂ ਖਾ ਲਈ ਆ, ਤੈਨੂੰ ਨੀ ਦਿੱਤੀ?
ਤਾਂ ਮੇਰਾ ਕਿਸੇ ਨੇ ਨਾਂ ਹੀ ਨਹੀਂ ਲਿਆ ਹੈਗਾ ਰੋਟੀ ਦਾ।
ਪਤਾ ਨੀ, ਮੈਨੂੰ ਤਾਂ ਉਹਨਾਂ ਨੇ ਦੇਤੀ ਪਾ ਕੇ ਦੁਪਹਿਰੇ। ਕਿੰਨਾ ਟਾਈਮ ਹੋ ਗਿਆ, ਰੋਟੀ ਨੀ ਖਾਧੀ ਅਜੇ।
ਆਹੋ, ਬਾਰਾਂ ਵੱਜ ਗਏ ਆ।
ਅੱਛਾ ਹਾਂ ਤਾਂ।
ਆਹੋ, ਮਨੀ ਵੀ ਕਹਿਣ ਦਿਆ ਸੀ ਮੈਨੂੰ ਆਣ ਕੇ, ਕਹਿੰਦਾ ਮੰਮੀ ਉਹ ਸਲਾਹਾਂ ਕਰਨ ਡਈਆਂ ਦੋਨੇ ਜਣੀਆਂ ਵੀ ਇਹ ਨਾ ਮੰਮੀ ਤੋਂ ਕੰਮ ਕਰਾਇਆ ਕਰਨਾ, ਅਸੀਂ ਨਹੀਂ ਕਰਿਆ ਕਰਨਾ।
ਅੱਛਾ। ਅੱਛਾ।
ਤੁਹਾਨੂੰ ਨਾ ਮੈਂ ਦੀ ਸੂਟ ਦਿਖਾਉਣੀ ਆ, ਇਹ ਆਹ ਵਾਲਾ ਦੇਖਿਓ।
ਹੂੰ ਹੂੰ ਕਿੰਨਾ ਸੋਹਣਾ ਸੂਟ ਆ।
ਹੂੰ, ਮੇਰਾ ਪਤਾ ਕੀ ਇਰਾਦਾ ਆ, ਕਰਵਾ ਚੌਥ ਤੇ ਨਾ ਅਸੀਂ ਦੋਵੇਂ ਜਣੇ ਇੱਕੋ ਜਿਹੇ ਸੂਟ ਪਾਵਾਂਗੇ, ਨਾਲੇ ਬਾਜ਼ਾਰ ਤੋਂ ਮਹਿੰਦੀ ਲਗਵਾ ਕੇ ਆਵਾਂਗੇ, ਤੇ ਨਾਲੇ ਮੈਂ ਮਹਿਰੂਨ ਕਲਰ ਦਾ ਲੈ ਲਾਂਗੀ ਹਨਾ, ਤੇ ਤੁਸੀਂ ਰੈੱਡ ਕਲਰ ਦਾ ਲੈ ਲਿਓ, ਸੋਹਣਾ ਆ ਨਾ।
ਠੀਕ ਆ। ਅੱਛਾ। ਹੂੰ, ਬਹੁਤ ਸੋਹਣਾ ਆ। ਅਮਨ, ਮੈਨੂੰ ਨਾ ਚੰਗਾ ਜਿਹਾ ਨੀ ਲੱਗਣ ਦੇ ਤੇ ਕੰਮ ਸਾਰਾ ਹੀ ਪਿਆ ਵਾ ਏਦਾਂ ਹੀ, ਤੇ ਅਸੀਂ ਬੈਠ ਕੇ ਆਰਾਮ ਨਾਲ ਫੋਨ ਦੇਖਣ ਡਈਆਂ ਵਾ।
ਤੇ ਫਿਰ ਕੀ ਹੋਇਆ ਦੀਦੀ?
ਮੈਂ ਨਾ ਵਿਆਹ ਤੋਂ ਬਾਅਦ ਮੈਂ ਕਦੀ ਵੀ ਇੱਦਾਂ ਕੰਮ ਨਹੀਂ ਰਹਿਣ ਦਿੱਤਾ ਹੈਗਾ, ਮੇਰਾ ਨੌ ਵਜੇ ਸਾਰਾ ਕੰਮ ਖਤਮ ਹੋ ਜਾਂਦਾ ਵਾ। ਤੇ ਬੀਬੀ ਨੇ ਭਾਂਡੇ ਵੀ ਕਿੰਨੇ ਸਾਰੇ ਧੋਤੇ ਆ, ਚੰਗਾ ਜਿਹਾ ਨਹੀਂ ਲੱਗਣ ਦਿਆ ਮੈਨੂੰ।
ਤੇ ਫਿਰ ਕੀ ਹੋ ਗਿਆ ਜੇ ਪਿਆ?
ਜੇ ਕੋਈ ਆ ਗਿਆ ਤਾਂ ਫੇਰ ਕਹਿਣਾ ਦੋ ਦੋ ਨੋਹਾਂ ਆ ਤੇ ਕੰਮ ਸਾਰਾ ਉੱਦਾਂ ਹੀ ਪਿਆ ਆ।
ਉਹ ਕੁਛ ਨਹੀਂ ਹੁੰਦਾ। ਮੈਂ ਪਤਾ ਕਿਉਂ ਨਹੀਂ ਕਰਨ ਦੇਣੀ, ਮੈਂ ਮੰਮੀ ਨੂੰ ਮੈਂ ਸਵੇਰ ਦੀ ਰੋਟੀ ਵੀ ਨਹੀਂ ਹੁਣ ਪੁੱਛੀ ਹੈਗੀ, ਦਾਦੀ ਨੂੰ ਤੇ ਚਲੋ ਖਿਲਾਤੀ ਸੀਗੀ, ਤੇ ਹੁਣ ਆਪੇ ਮੰਮੀ ਉੱਠ ਕੇ ਆਊ ਨਾ, ਤੇ ਫਿਰ ਮੰਮੀ ਦੇਖੂ ਜਦੋਂ ਵੀ ਕੰਮ ਕੁਮ ਕਰਨ ਵਾਲਾ ਪਿਆ ਆ, ਆਪੇ ਜਦੋਂ ਫਿਰ ਮੰਮੀ ਨੂੰ ਬਣਾਉਣੀ ਪਈ ਰੋਟੀ ਤੇ ਫਿਰ ਪਤਾ ਲੱਗਣਾ। ਆਪੇ ਬਣਾਵੇ ਤੇ ਖਾਵੇ, ਕੋਈ ਗੱਲ ਨਹੀਂ। ਉਹ ਤੁਸੀਂ ਨਾ ਇੰਨੀ ਟੈਨਸ਼ਨ ਲਿਆ ਕਰੋ।
ਨਹੀਂ ਤਾਂ ਚੱਲ,
ਹਾਂ, ਉਹ ਕੋਈ ਨਹੀਂ ਹੁੰਦਾ ਦੀਦੀ, ਜੇ ਕੋਈ ਆ ਵੀ ਜਾਊਗਾ ਫਿਰ ਕੀ ਹੋ ਜਾਊਗਾ?
ਨਹੀਂ ਕੋਈ ਆ ਗਿਆ ਫਿਰ?
ਐਵੇਂ ਲੱਗੇ ਰਹਿੰਦੇ ਤੁਸੀਂ।
ਉਹਨਾਂ ਨੇ ਤਾਂ ਇਹੀ ਕਹਿਣਾ ਕਿ ਨੂੰਹਾਂ ਨੇ ਕੰਮ ਨਹੀਂ ਕੀਤਾ ਹੈਗਾ।
ਕੋਈ ਨਹੀਂ ਕੁਛ ਵੀ ਕਹਿੰਦਾ। ਤੁਸੀਂ ਸੂਟ ਦੇਖੋ, ਆਹ ਦੇਖੋ,
ਅੱਛਾ, ਤਾਂ ਉਹ ਕੀਤਾ ਹੀ ਕੁਛ ਨਹੀਂ।
ਆਹੋ, ਤੇ ਤੁਸੀਂ ਕਾਹਨੂੰ ਕਰਦੇ ਹੋ ਜਦ ਦੋ ਜਣੀਆਂ ਹੈਗੀਆਂ ਆ?
ਮੈਂ ਤਾਂ ਦੇਖੀ ਜਾਨੀ, ਮੈਂ ਹੁਣ ਵੀ ਧੋਂਦੀ ਆ, ਹੁਣ ਵੀ ਕੋਈ ਨਿਕਲਿਆ ਨਹੀਂ, ਫਿਰ ਤੂੰ ਵੀ ਨਹੀਂ ਨਿਕਲੀ ਬਾਹਰ। ਤਾਂ ਝਾੜੂ ਵੀ ਮੈਂ ਤਾਂ ਹੁਣ ਝਾੜੂ ਮਾਰਨ ਲੱਗੀ ਸੀਗੀ, ਮੈਂ ਕਿਹਾ ਉਹ ਵੀ ਲੰਮੀ ਪਈ ਵਾ, ਵੀ ਚੱਲ ਦੇਖਦੀ ਆ, ਤਾਂ ਪਤਾ ਨਹੀਂ ਉੱਧਰ ਬੈਠੀ ਆ, ਹੁਣ ਤਾਂ ਨਹੀਂ ਜਾਣੀ ਆ।
ਆਹ ਮੇਰੀ ਤਾਂ ਬਾਂਹ ਦੁਖਦੀ ਆ ਤਾਂ। ਚੱਲ ਕੋਈ ਨਹੀਂ, ਮੈਂ ਦੇਖਦੀ ਆ ਜਾ ਕੇ ਇਹਨਾਂ ਨੂੰ।
ਹਾਂ।
ਮੈਂ ਕੋਈ ਜ਼ਿਆਦਾ ਢਿੱਲ ਦੇਤੀ ਨਾ, ਤਾਂ ਕਰਕੇ ਇਹ ਭੂਹੇ ਲੱਗੀਆਂ ਚੜ੍ਹਨ। ਕੋਈ ਨਹੀਂ, ਮੈਂ ਪੁੱਛ ਕੇ ਆਨੀ ਇਹਨਾਂ ਨੂੰ ਕੀ ਗੱਲ ਆ ਤੁਹਾਨੂੰ।
ਆਹ ਵਾਲਾ ਦੇਖੋ। ਹਾਂ, ਇਹ ਨਾ ਮੈਂ ਵਿਆਹ ਤੋਂ ਪਹਿਲਾਂ ਸਵਾਇਆ ਸੀ, ਸੋਹਣਾ ਆ ਨਾ ਇਹ?
ਹੂੰ। ਅੱਛਾ, ਹੂੰ, ਬਹੁਤ ਸੋਹਣਾ ਆ।
ਹੂੰ। ਨਾਲੇ ਨਾ ਹੋਰ ਵਰਤੇ ਦੀ ਸ਼ਾਪਿੰਗ ਵੀ ਕਰਕੇ ਆਵਾਂਗੇ, ਚਲਾਂਗੇ ਬਾਜ਼ਾਰ।
ਹੂੰ, ਠੀਕ ਆ, ਹੂੰ, ਕਰਾਂਗੇ।
ਦੇਖੀ ਜਾਨੀ ਆ ਫੋਨ, ਘਰ ਦਾ ਕੋਈ ਖਿਆਲ ਹੈ ਕਿ ਨਹੀਂ? ਪ੍ਰੀਤੀ, ਤੂੰ ਵੀ ਇਹਦੇ ਨਾਲ ਉਦਾਂ ਦੀ ਹੋ ਗਈ ਜਿੱਦਾਂ ਦੀ ਇਹ ਤਾਂ ਹੈ, ਜਿੱਦਾਂ ਦੀ ਹੈ ਤੇ ਤੂੰ ਵੀ ਉਦਾਂ ਦੀ ਹੋ ਗਈ ਆ। ਦੇਖ, ਸਾਰਾ ਖਲਾਰਾ ਉਦਾਂ ਹੀ ਪਿਆ। ਤੇ ਮੰਮੀ ਉੱਥੇ ਰਸੋਈ ਦੇ ਵਿੱਚ ਬਰਤਨ ਸਾਫ਼ ਕਰਨ ਦੇ ਸੀਗੇ, ਮੈਨੂੰ ਦੱਸਣ ਦੇ ਸੀਗੇ। ਤੇ ਤੁਹਾਨੂੰ ਦੋ ਦੋਵਾਂ ਨੂੰ ਤੁਹਾਨੂੰ ਕੀ ਕਰਨਾ ਸੀ? ਜੇ ਤੁਹਾਡੇ ਹੁੰਦਿਆਂ ਸੁੰਦਿਆਂ ਮੰਮੀ ਨੂੰ ਕੰਮ ਕਰਨਾ ਪਵੇ ਤਾਂ ਫਿਰ ਏਦਾਂ ਚੰਗਾ ਲੱਗਦਾ ਆ?
ਮੰਮੀ, ਇੰਨੀ ਗੱਲ ਤੁਸੀਂ ਕਹਿੰਦੇ ਆ? ਉਹ ਤੁਸੀਂ ਅੱਜ ਤੱਕ ਖੁਦ ਕਦੀ ਕੋਈ ਕੰਮ ਕੀਤਾ ਆ? ਜਦੋਂ ਤੁਸੀਂ ਨੋ ਸੀਗੇ, ਤੁਸੀਂ ਸਾਡੀ ਉਮਰ ਦੇ ਸੀਗੇ, ਤੇ ਉਦੋਂ ਵੀ ਤੇ ਦਾਦੀ ਸਾਰਾ ਕੰਮ ਕਰਦੇ ਹੁੰਦੇ ਸੀ, ਤੁਸੀਂ ਤੇ ਕੀਤਾ ਨਹੀਂ ਉਦੋਂ ਕੰਮ, ਹੁਣ ਤੁਹਾਨੂੰ ਬੜਾ ਹੋਣ ਦਿਆ ਆ।
ਨਹੀਂ ਨਹੀਂ, ਤੂੰ ਮੈਨੂੰ ਦੱਸ, ਜਦ ਤੂੰ ਕਹਿੰਦੀ ਆ ਜਦੋਂ ਤੁਸੀਂ ਸਾਡੀ ਉਮਰ ਦੇ ਸੀਗੇ, ਤੁਸੀਂ ਦਾਦੀ ਨੂੰ ਤੂੰ ਆਣ ਕੇ ਦੇਖਦੀ ਸੀਗੀ ਵੀ ਕੰਮ ਕਰਦੇ ਨੇ?
ਉਹ ਮੈਨੂੰ ਦਾਦੀ ਜੀ ਨੇ ਸਾਰਾ ਕੁਝ ਦੱਸਿਆ ਆ ਕਿ ਤੁਸੀਂ ਅੱਜ ਤੱਕ ਕਦੀ ਕੰਮ ਨੂੰ ਹੱਥ ਹੀ ਨਹੀਂ ਲਾਇਆ।
ਤੈਨੂੰ ਬਹੁਤ, ਮੈਂ ਤੈਨੂੰ ਦੱਸਾਂ ਇੱਕ ਗੱਲ, ਜੋ ਮਰਜ਼ੀ ਆ, ਮੈਨੂੰ ਮੰਮੀ ਦੇ ਸੁਭਾਅ ਦਾ ਪਤਾ, ਉਹ ਇਦਾਂ ਦੀ ਗੱਲ ਕਰ ਹੀ ਨਹੀਂ ਸਕਦੇ, ਠੀਕ ਆ ਨਾ?
ਫਿਰ ਮੰਮੀ ਤੁਹਾਨੂੰ ਵਹਿਮ ਹੀ ਆ। ਉਹਨਾਂ ਨੇ ਮੈਨੂੰ ਦ- ਦੱਸਿਆ ਨਾ ਦੀਦੀ, ਉਹਨਾਂ ਨੇ
ਵਹਿਮ ਹੀ ਆ ਮੈਨੂੰ।
ਅਮਨ।
ਖੁਦ ਦੱਸਦੇ ਸੀਗੇ ਉਹ ਕਿ ਅੱਜ ਤੱਕ ਕਦੀ ਮੇਰੀ ਨੂੰਹ ਨੇ ਨਾ ਇੰਨਾ ਕੁ ਕੰਮ ਨਹੀਂ ਕੀਤਾ।
ਉਹਨਾਂ ਨੇ ਮੈਨੂੰ ਕੰਮ ਲਾਇਆ ਹੀ ਨਹੀਂ, ਉਹਨਾਂ ਨੇ ਮੈਨੂੰ ਇੰਨੀ ਲਾਡਲੀ ਰੱਖਿਆ ਸੀਗਾ, ਮੈਨੂੰ ਕੰਮ ਕਰਨੇ ਨਹੀਂ ਦਿੰਦੇ ਹੈਗੇ।
ਤੇ ਤੁਸੀਂ ਵੀ ਲਾਡਲੀਆਂ ਰੱਖ ਲਓ, ਤੁਸੀਂ ਦੋ ਦੋ ਰੱਖ ਲਓ। ਉਹਨਾਂ ਨੇ ਇੱਕ ਲਾਡਲੀ ਰੱਖੀ ਸੀ, ਤੁਸੀਂ ਦੋ ਦੋ ਰੱਖ ਲਓ।
ਮੇਰੇ ਤੋਂ ਨਹੀਂ ਲਾਡ ਲੂਡ ਹੁੰਦੇ ਹੈਗੇ। ਤਾਂ ਚੱਲ ਪ੍ਰੀਤੀ, ਇਹ ਤਾਂ ਹੈ ਜਿੱਦਾਂ ਦੀ ਹੈ, ਚੱਲ ਤੂੰ ਜਾ ਕੇ ਕੰਮ ਕਰ। ਜੇ ਤੂੰ ਇਹਦੇ ਨਾਲ ਇਹਦੀਆਂ ਮਨਮਰਜ਼ੀਆਂ ਕਰਨੀਆਂ ਨਾ, ਤੇ ਚੱਲ ਕੋਈ ਨਹੀਂ, ਮੈਂ ਕਰਦੀ ਆ ਉਹਨੂੰ ਮਨਜੀਤ ਨੂੰ ਫੋਨ, ਤਾਂ ਲਾਉਂਦਾ ਤੇਰੀ ਕਲਾਸ ਚੰਗੀ ਤਰ੍ਹਾਂ।
ਨਹੀਂ ਮੰਮੀ, ਮੈਂ ਬਣਾਉਂਦੀ ਰੋਟੀ, ਮੈਂ ਰੁਕ ਜਾਓ।
ਨਹੀਂ ਨਹੀਂ, ਬੈਠ ਬੈਠ ਤੂੰ।
ਅਮਨ, ਤੈਨੂੰ ਪਤਾ ਨਹੀਂ ਇਹਨਾਂ ਨੇ ਫੋਨ ਕਰ ਦੇਣਾ ਵਾ।
ਤੇ ਫਿਰ ਕੀ ਹੋ ਗਿਆ, ਕਰ ਦੂਗੇ ਤੇ।
ਕਿ ਤੈਨੂੰ ਪਤਾ ਨਹੀਂ ਨਾ ਉਹਨਾਂ ਦੇ ਬਾਰੇ।
ਦੇਖਿਆ, ਮੰਮੀ ਨੇ ਇੱਕ ਧਮਕੀ ਦਿੱਤੀ ਤੇ ਤੁਸੀਂ ਨਹੀਂ ਨਹੀਂ ਮੰਮੀ ਜੀ ਮੈਂ ਕਰਦੀ ਆ, ਮੈਂ ਬਣਾਉਣੀ, ਕੁਛ ਕੁਛ ਨਹੀਂ ਕਰਨਾ ਤੁਸੀਂ।
ਅਮਨ, ਤੈਨੂੰ ਪਤਾ ਨਹੀਂ ਮੰਮੀ ਨੇ ਫੋਨ ਕਰ ਦੇਣਾ ਇਹਨਾਂ ਨੂੰ।
ਉਹ ਯਾਰ ਦੀਦੀ ਨਹੀਂ ਕਰਦੇ ਫੋਨ, ਕਿਉਂ ਤੁਸੀਂ ਇੰਨਾ ਡਰਦੇ ਆ? ਭਾਜੀ ਆ ਕਿ ਭੂਤ ਆ? ਤੁਸੀਂ ਤੇ ਐਵੇਂ ਲੱਗੇ ਆ।
ਉਹ ਤੈਨੂੰ ਹਾਲੇ ਇਹਨਾਂ ਬਾਰੇ ਨਹੀਂ ਨਾ ਪਤਾ, ਤੂੰ ਕਿਹੜਾ ਹਾਲੇ ਨਾਲ ਮਿਲੀ ਆ। ਉਹ ਤੇ ਮੰਮੀ ਤੋਂ ਵੀ ਅੱਗੇ ਆ, ਉੱਪਰ ਆ ਮੰਮੀ ਤੋਂ ਚਾਰ ਰਤੀਆਂ।
ਤੇ ਮੈਂ ਉਹ ਤੋਂ ਵੀ ਚਾਰ ਰਤੀਆਂ ਉੱਤੇ ਆ, ਤੁਸੀਂ ਟੈਨਸ਼ਨ ਨਾ ਲਵੋ, ਤੁਸੀਂ ਐਵੇਂ ਲੱਗੇ ਰਹਿੰਦੇ ਆ।
ਚੱਲ ਮੈਂ ਕਰਦੀ ਆ ਫੋਨ ਮਨਜੀਤ ਨੂੰ, ਐਦਾਂ ਨਹੀਂ ਇਹਨਾਂ ਨੇ ਸੂਤ ਆਉਣਾ ਹੈਗਾ। ਜੇ ਮੈਂ ਥੋੜ੍ਹੀ ਜਿਹੀ ਢਿੱਲ ਦੇਤੀ ਨਾ ਇਹਨੂੰ ਦੋਨਾਂ ਜਣੀਆਂ ਨੂੰ, ਇਹ ਇੱਕ ਹੋ ਗਈਆਂ, ਤਾਂ ਫੇਰ ਮੇਰੀ ਨਹੀਂ ਇਹਨਾਂ ਨੇ ਘਰ ਦੇ ਵਿੱਚ ਚੱਲਣ ਦੇਣੀ ਹੈਗੀ। ਇਹਨਾਂ ਨੂੰ ਮੈਂ ਇੱਕ ਨਹੀਂ ਹੋਣ ਦੇਣਾ ਹੈਗਾ। ਇਹਨਾਂ ਦੀ ਜੋਟੀ ਨਾ ਤੋੜਨੀ ਪੈਣੀ ਆ। ਇੱਦਾਂ ਕਰਦੀ ਆ, ਮਨਜੀਤ ਨੂੰ ਫੋਨ ਲਾ ਹੀ ਲੈਂਦੀ ਆ, ਲਾਉਂਦਾ ਆਪੇ ਪ੍ਰੀਤੀ ਦੀ ਕਲਾਸ, ਫਿਰ ਆਪੇ ਹੀ ਨਹੀਂ ਉਹਨੇ ਡਰਦੀ ਨੇ ਇਹਦੇ ਲਾਗੇ ਲੱਗਣਾ ਹੈਗਾ। ਫਿਰ ਇਹ ਇਕੱਲੀ ਕੀ ਕਰ ਲਊਗੀ? ਇਕੱਲੀ ਇਹ ਕਿਸੇ ਜੋਗੀ ਨਹੀਂ ਹੈਗੀ।
ਮਾੜਾ ਜਿਹਾ ਮੰਮੀ ਨੇ ਆ ਕੇ ਡਰਾਵਾ ਦਿੱਤਾ ਤੇ ਤੁਸੀਂ ਜਾ ਕੇ ਤੇ ਠੀਕ ਆ ਮੰਮੀ ਜੀ, ਕੋਈ ਨਹੀਂ ਕਰ ਲੈਂਦੇ। ਨਹੀਂ ਕਰਨਾ ਆਪਾਂ, ਐਵੇਂ ਤੁਸੀਂ ਲੱਗੇ ਆ। ਤੇ ਬਾਕੀ ਰਹੀ ਗੱਲ ਤੁਹਾਨੂੰ ਫੋਨ ਦਾ ਡਰ ਆ ਨਾ, ਰੁਕੋ, ਜੇ ਮੰਮੀ ਕੋ ਫੋਨ ਹੀ ਨਾ ਹੋਊਗਾ ਫਿਰ ਮੰਮੀ ਕਿੱਦਾਂ ਫੋਨ ਕਰਨਗੇ? ਤੁਹਾਡੇ ਕੋ ਫੋਨ ਖੋਇਆ ਸੀ ਨਾ, ਤੁਹਾਨੂੰ ਨਹੀਂ ਨਾ ਫੋਨ ਦਿੰਦੇ ਹੁੰਦੇ ਸੀ ਭਾਜੀ ਨਾਲ ਗੱਲ ਕਰਨ ਨੂੰ।
ਹਾਂ,
ਰੁਕੋ ਤੁਸੀਂ ਹੁਣ, ਹੁਣ ਦੇਖਿਓ ਮੈਂ ਕੀ ਕਰਦੀ।
ਕੀ ਲੱਗੀ ਕਰਨ?
ਲਾਉਣੀ ਆ ਮਨਜੀਤ ਨੂੰ ਫੋਨ।
ਫੜਾਓ ਇੱਧਰ ਫੋਨ।
ਤੇਰੀ ਹਿੰਮਤ ਕਿੱਦਾਂ ਪਈ ਮੇਰਾ ਫੋਨ ਚੱਕਣ ਦੀ? ਦੱਸ ਪਹਿਲਾਂ ਮੈਨੂੰ।
ਮੈਂ ਪ੍ਰੀਤੀ ਨਹੀਂ ਓ ਮੰਮੀ, ਅਮਨ ਆ, ਅਮਨ। ਸਮਝ ਲੱਗੀ ਤੁਹਾਨੂੰ? ਇਦਾਂ ਕਿੱਦਾਂ ਤੁਸੀਂ ਮੇਰੇ ਤੇ ਹੱਥ ਚੱਕ ਲੂੰਗੇ? ਹੈ, ਇਦਾਂ ਕਿੱਦਾਂ ਹੱਥ ਚੱਕ ਲੂੰਗੇ ਮੇਰੇ ਤੇ ਤੁਸੀਂ?
ਛੱਡ ਮੇਰੀ ਬਾਂਹ।
ਨਹੀਂ ਛੱਡਣੀ ਮੈਂ ਬਾਂਹ।
ਛੱਡ, ਕੱਲ ਦੀ ਅੱਗੇ ਦੁਖਣ ਡਈ ਮੇਰੀ ਬਾਂਹ, ਛੱਡ।
ਕਿਹੜੀ ਦੁਖੰਦੀ ਆ? ਦੂਜੀ ਘੁੱਟਾਂ ਹੁਣ ਮੈਂ ਚੰਗੀ ਤਰ੍ਹਾਂ ਨਾ।
ਛੱਡ ਮੇਰੀ ਬਾਂਹ।
ਛੱਡ ਹੁਣ ਕਿਉਂ ਛੱਡ?
ਹਾਏ ਹਾਏ ਨੀ, ਕਿੰਨਾ ਤੇਰੇ 'ਚ ਜ਼ੋਰ ਆ ਸਾਂਢੇ ਜਈਏ।
ਥੱਪੜ ਕਿੱਦਾਂ ਮਾਰਨ ਲੱਗੇ ਸੀ ਮੇਰੇ?
ਹਾਏ ਹਾਏ ਓਏ,
ਬੈਠੋ ਉੱਥੇ ਤੇ ਫੋਨ ਨੂੰ ਭੁੱਲ ਜਾਓ ਹੁਣ ਤੁਸੀਂ, ਫੋਨ ਫਾਨ ਨਹੀਂ ਤੁਹਾਨੂੰ ਮਿਲਣਾ, ਸਮਝ ਲੱਗੀ? ਬਹੁਤ ਤੁਸੀਂ ਆਏ ਆ।
ਹਾਏ ਓਏ, ਪਤਾ ਨਹੀਂ ਇਹਦੀ ਮਾਂ ਨੇ ਕੀ ਖਾ ਕੇ ਜੰਮਿਆ ਆ, ਇੰਨਾ ਜ਼ੋਰ ਇਹਦੇ ਵਿੱਚ ਸਾਂਢਣੀ ਜਿਹੀ 'ਚ। ਹਾਏ ਹਾਏ, ਮਸੀ ਕਿਤੇ ਹਟੀ ਸੀ ਮੇਰੀ ਬਾਂਹ ਦੁਖਣੋਂ। ਹਾਏ ਰੱਬਾ, ਹਾਏ ਓਏ, ਹਾਏ, ਇਹ ਨਹੀਂ ਮੇਰੇ ਕਾਬੂ ਆਉਣੀ ਗੁਰਮੀਤ ਕੌਰ, ਇਹ ਨਹੀਂ ਤੇਰੇ ਕਾਬੂ ਆਉਣੀ। ਹਾਏ ਕੀ ਕਰਾਂ ਫੇਰ, ਹਾਰ ਮੰਨ ਲਾਂ ਮੈਂ? ਨਹੀਂ ਨਹੀਂ, ਹਾਰ ਮੈਂ ਵੀ ਨਹੀਂ ਮੰਨਣੀ ਹੈਗੀ, ਪਰ ਕਾਬੂ ਇਹੋ ਮੇਰੇ ਆਉਂਦੀ ਨਹੀਂ ਹੈਗੀ। ਮੈਂ ਕੀ ਕਰਾਂ? ਮੇਰਾ ਤਾਂ ਮੁੰਡਾ ਵੀ ਨਹੀਂ ਇੰਨੇ ਜੋਗਾ ਹੈਗਾ ਵੀ ਮੈਂ ਇਹਦੇ ਕੰਨ ਕੁੰਨ ਭਰ ਕੇ ਤੇ ਇਹਦੇ ਛਿੱਤਰ ਪਰੇਡ ਕਰਾਵਾਂ। ਉਹ ਤਾਂ ਆਪ ਇੰਨਾ ਦੱਲੂ ਜਿਹਾ ਹੈਗਾ ਆ, ਉਹਨੇ ਕਿੱਥੇ ਦੇ ਸਾਹਮਣੇ ਕੁਸਕਣਾ ਆ? ਉਹ ਵੀ ਨਹੀਂ ਇੰਨੇ ਜੋਗਾ ਹੈਗਾ। ਹਾਏ ਮੈਂ ਕੀ ਕਰਾਂ, ਮੈਨੂੰ ਤਾਂ ਕੁਛ ਨਹੀਂ ਸਮਝ ਆਉਂਦੀ ਹੈਗੀ। ਹਾਏ ਓਏ ਹਾਏ, ਮੇਰੇ ਤਾਂ ਹਜੇ ਪਹਿਲਾਂ ਹੀ ਨਹੀਂ ਬਾਂਹ ਦੁਖਣੋਂ ਹਟੀ ਸੀਗੀ, ਇਹ ਕੰਜਾਤ ਨੇ ਮੇਰੀ ਫੇਰ ਬਾਂਹ ਦੁਖਣ ਲਾਤੀ ਆ। ਪਤਾ ਨਹੀਂ ਇੰਨਾ ਜ਼ੋਰ ਇਹਦੇ ਵਿੱਚ ਕਿੱਥੋਂ ਆ ਜਾਂਦਾ, ਜਿੱਦਾਂ ਪਤਾ ਨਹੀਂ ਕੋਈ ਮਾੜੀ ਆਤਮਾ ਇਹਦੇ ਵਿੱਚ ਵੜ ਜਾਂਦੀ ਆ। ਹਾਏ ਇੰਨਾ ਜ਼ੋਰ, ਮੈਂ ਤਾਂ ਇਹਦੇ ਸਾਹਮਣੇ ਕੁਛ ਵੀ ਨਹੀਂ ਹੈਗੀ।
ਹਾਏ, ਐਦਾਂ ਲੱਗਦਾ ਗੁਰਮੀਤ ਕੌਰ, ਹੁਣ ਤੈਨੂੰ ਨਾ ਆਪਣੀ ਚਾਲ ਚੱਲਣੀ ਪੈਣੀ ਆ। ਹਾਰ ਤਾਂ ਮੈਂ ਵੀ ਨਹੀਂ ਇੰਨੀ ਛੇਤੀ ਮੰਨਣੀ ਹੈਗੀ। ਫਿਰ ਕਹਿੰਦੇ ਨਹੀਂ ਹੁੰਦੇ, ਜੇ ਨਾ ਸਿੱਧੀ ਉਂਗਲੀ ਨਾਲ ਨਾ ਘਿਓ ਨਿਕਲੇ ਤਾਂ ਉਂਗਲ ਟੇਢੀ ਕਰਨੀ ਪੈਂਦੀ ਆ, ਤੇ ਹੁਣ ਉਂਗਲ ਟੇਢੀ ਕਰਨ ਦਾ ਟਾਈਮ ਆ ਗਿਆ। ਨਾਲੇ ਮੈਂ ਇੱਕ ਕਹਾਵਤ ਵੀ ਸੁਣੀ ਸੀਗੀ, ਕਹਿੰਦੇ ਜਦੋਂ ਨਵੀਂ ਨਵੀਂ ਘੋੜੀ ਹੋਵੇ ਨਾ ਤੇ ਨਾ ਕਾਬੂ ਆਵੇ ਤੇ ਉਹਨੂੰ ਪਿਆਰ ਨਾਲ ਕਾਬੂ ਕਰਨਾ ਹੀ ਪੈਣਾ। ਇਹ ਘੋੜੀ ਨੂੰ ਨਾ ਹੁਣ ਮੈਂ ਪਿਆਰ ਨਾਲ ਹੀ ਕਾਬੂ ਕਰਨਾ। ਜਿਹੜੀ ਭੂਤਰੀ ਪਈ ਆ ਨਾ ਛੜਾਂ ਮਾਰਦੀ ਜਿਹੜੀ, ਇਹੋ ਇਹਨੂੰ ਹੁਣ ਪਿਆਰ ਨਾਲ ਹੀ ਕਾਬੂ ਕਰਨਾ ਪੈਣਾ। ਹੁਣ ਨਾ ਇੱਦਾਂ ਕਰਦੀ ਆ, ਗੁੱਸੇ ਨਾਲ ਨਹੀਂ ਗੱਲ ਬਣਨੀ ਹੈਗੀ, ਇਹਦੇ ਕੋਲ ਨਾ ਮੈਂ ਮਾਫੀ ਮੰਗ ਲੈਂਦੀ ਆ। ਚੰਗੀ ਹੋਣ ਦਾ ਨਾ ਮੈਂ ਡਰਾਮਾ ਕਰਦੀ ਇਹਦੇ ਸਾਹਮਣੇ, ਤੇ ਫਿਰ ਇਹਨੂੰ ਆਪਣੇ ਹੱਥਾਂ ਦੇ ਵਿੱਚ ਨਾ ਪਿਆਰ ਨਾਲ ਲੈ ਕੇ ਤਾਂ ਇਹਨਾਂ ਦੀ ਪਹਿਲਾਂ ਤਾਂ ਤੜਾਵਾਂ ਜੋੜੀ ਦੋਨਾਂ ਜਣੀਆਂ ਦੀ, ਜਿਹੜੀਆਂ ਬੈਠੀਆਂ ਰਹਿੰਦੀਆਂ ਨੇ ਹੰਸਾਂ ਦੀ ਜੋੜੀ ਬਣਾ ਕੇ ਘੁਸਰ ਭੁਸਰ ਕਰਦੀਆਂ ਰਹਿੰਦੀਆਂ, ਇਹਨਾਂ ਦੀ ਜੋੜੀ ਤੋੜਾਂ ਪਹਿਲਾਂ ਮੈਂ, ਇਹਨਾਂ ਦੇ ਵਿੱਚ ਲੜਾਈ ਪਾਵਾਂ, ਫੇਰ ਮੇਰਾ ਸਿੱਕਾ ਚੱਲਣਾ ਆ, ਐਦਾਂ ਨਹੀਂ ਚੱਲਣਾ।